ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਭਾਈ ਘਨ੍ਹੱਈਆ ਦੀ ਟੀਮ, Bhai Ghanaiya Lok Sewa charitable society register Barnala ਦੀ ਟੀਮ, ਅ, ਜ਼ਿਲ੍ਹਾ ਬਰਨਾਲਾ ਦਾ ਪਿੰਡ ਸੇਖਾ, ਅ, ਬਰਨਾਲੇ ਤੋਂ ਧੂਰੀ ਰੋਡ ਤੇ ਉਹ ਦਸ ਕਿਲੋਮੀਟਰ ਦੀ ਦੂਰੀ ਤੇ ਪੈਂਦਾ ਪਿੰਡ। ਅੱਜ ਚੋਣਾਂ ਦਾ ਜ਼ੋਰ ਬੜੇ ਜ਼ੋਰਾਂ ਤੇ, ਤੁਸੀਂ ਜਿਵੇਂ ਪਿੱਛੇ ਦੇਖਿਆ ਹੋਊਗਾ ਕਿ ਲੋਕਾਂ ਅੱਤ ਦੀ ਗਰਮੀ ਦੇ ਵਿੱਚ ਕਿਸ ਤਰ੍ਹਾਂ ਲੋਕਾਂ ਨੇ ਉਤਸ਼ਾਹ ਲੈਤਾ ਵੱਧ ਚੜ੍ਹ ਕੇ। ਇਸ ਵਾਰ ਅ, ਇੱਕ ਖਾਲਸਾ ਪੰਥ ਦੀ ਲਹਿਰ ਚੱਲੀ ਹੈਗੀ। ਅੱਤ ਦੀ ਗਰਮੀ ਦੇ ਵਿੱਚ ਸੰਗਤਾਂ ਵੱਲੋਂ ਪਾਣੀ ਦਾ ਪ੍ਰਬੰਧ ਕੀਤਾ ਹੋਇਆ, ਜਿਸ ਤਰ੍ਹਾਂ ਠੰਡੇ ਪ- ਮਿੱਠੇ ਪਾਣੀ ਦੀ ਸ- ਛਬੀਲ ਲਾਈ ਹੋਈ ਹੈਗੀ। ਉੱਥੇ ਲੋਕਾਂ ਨੇ ਵੱਧ ਚੜ੍ਹ ਕੇ ਇਸ ਚੋਣਾਂ ਵਿੱਚ ਹਿੱਸਾ ਲਿੱਤਾ ਹੈਗਾ। ਸੋ ਅੱਜ ਅਸੀਂ ਅ, ਉਸ ਬੂਥ 'ਤੇ ਖੜ੍ਹੇ ਹੈਗੇ, ਅ, ਸਰਦਾਰ ਸਿਮਰਨਜੀਤ ਸਿੰਘ ਮਾਨ ਜੋ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਤੋਂ। ਅ, ਸਮਾਂ ਦੁਪਹਿਰ ਦਾ ਇੱਕ ਵਜ ਚੱਲਿਆ ਗਾ, ਦੁ- ਅ, ਅੱਧਾ ਦਿਨ ਲੰਘ ਚੁੱਕਿਆ ਗਾ। ਕਰਦੇ ਆ ਪਤਾ ਵੀ ਕਿੰਨੀ ਕੁ ਪੋਲਿੰਗ ਹੋ ਚੁੱਕੀ ਆ ਔਰ ਕਿੰਨੀ ਕੁ ਰਹਿ ਰਹੀ ਹੈਗੀ। ਇੱਧਰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਅ, ਕੀ ਨਾਂ ਜੀ ਆਪਣਾ?
ਗੁਰਸੇਵਕ ਸਿੰਘ।
ਅ, ਜੇ ਜੇ ਵੋਟਾਂ ਦੀ ਗੱਲ ਕਰੀਏ ਵੀ ਦੁਪਹਿਰ ਦਾ ਇੱਕ ਵੱਜ ਚੁੱਕਿਆ ਹੈਗਾ, ਅ, ਕਿੰਨੀ ਕੁ ਪੋਲਿੰਗ ਹੋ ਚੁੱਕੀ ਹੈ ਤੇ ਕਿੰਨੀ ਕੁ ਤੁਸੀਂ ਕਿੰਨੀ ਕੁ ਹੋਰ ਪੈਣ ਦੀ ਉਮੀਦ ਹੈ ਜੀ?
ਹਾਲੇ ਤਾਂ ਜੀ ਪੋਲਿੰਗ ਜਾਣੀ ਤੁਸੀਂ ਲਾ ਲਓ ਅੱਧ ਕੁ ਹੀ ਹੋਈ ਆ ਪਿਛਲੇ ਪੈਰ, ਕਿਉਂਕਿ ਗਰਮੀ ਆ, ਜਿਵੇਂ ਬੁੜੀਆਂ ਫੇਰ ਵੀ ਭੀੜ ਪੂਰੀ ਹੈਗੀ ਤੇ ਵੋਟਾਂ ਵਧੀਆ ਠੰਡੇ ਮੱਠੇ ਨਾਲ ਵਧੀਆ ਪੈ ਰਹੀਆਂ।
ਜਿਵੇਂ ਇੱਥੇ ਅ, ਹੋਰ ਪਾਰਟੀਆਂ ਵੱਲੋਂ ਵੀ ਪੋਲਿੰਗ ਲਾਏ ਹੋਏ ਨੇ ਕਿ VOTING ਪੈ ਰਹੀ ਹੈ, ਉਹਨਾਂ ਦਾ ਵੀ ਅ, ਸਹਿਯੋਗ ਹੋ ਰਿਹਾ ਹੈਗਾ। ਇਹ ਭਾਈ ਮੈਂ ਵਾਰ-ਵਾਰ ਇਹ ਪਿਛਲੇ ਸਮੇਂ ਤੋਂ ਪੁੱਛਦਾ ਆ ਰਿਹਾ ਹੈਗਾ ਵੀ ਭਾਈਚਾਰਕ ਜਿਹੜੀ ਸਾਂਝ ਹੈਗੀ ਉਹ ਪਿੰਡਾਂ ਦੇ ਵਿੱਚ ਕਾਇਮ ਹੈ, ਕਿੰਨੀ ਕੁ ਕਾਇਮ ਹੈ, ਉਹ ਉਹਦੇ ਉਹਦੇ ਤੇ ਅਸਰ ਤਾਂ ਨਹੀਂ ਪਊਗਾ?
ਉਹ ਤੇ ਕੋਈ ਅਸਰ ਨਹੀਂ ਪੈਣਾ ਜੀ। ਇਹ ਤਾਂ ਇੱਕ ਜਿਹੜੀ ਵੋਟਾਂ ਦਾ ਜਿਹੜਾ ਪੈ ਇਹ ਹੈਗਾ, ਜਿਹੜਾ ਪਿੰਡ ਦਾ ਹੈਗਾ, ਪਿੰਡ ਦੇ ਵਿੱਚ ਕੋਈ ਇਹੋ ਜਿਹਾ ਮਾਹੌਲ ਨਹੀਂ ਹੈਗਾ ਵੀ ਜਾਂ ਇੱਕ ਦੂਜੇ ਤੋਂ ਕੋਈ ਵੋਟਾਂ ਨੂੰ ਇੱਕ ਦੂਜੇ ਦੇ ਵਿੱਚ ਹੀ ਫਿਰੀ ਜਾਂਦੇ ਆ, ਕੋਈ ਇਹੋ ਜਿਹਾ ਕੋਈ ਲੈਣ ਦੇਣ ਉਹ ਨਹੀਂ ਹੈਗਾ ਸਾਰਿਆਂ ਦਾ ਪਿਆਰ ਉਨਾ ਹੀ ਹੈਗਾ ਬਣਿਆ ਹੋਇਆ।
ਅ, ਭਾਈਚਾਰਕ ਜਿਹੜੀ ਸਾਂਝ ਹੈਗੀ ਉਹ ਸੇਖੇ ਪਿੰਡ ਦੇ ਵਿੱਚ ਅੱਜ ਵੀ ਕਾਇਮ ਹੈਗੀ। ਵੋਟ ਉਹ ਕਿਤੇ ਵੀ ਪਵੇ, ਕਿਸੇ ਵੀ ਕੈਂਡੀਡੇਟ ਨੂੰ ਪਵੇ। ਸੋ ਇੱਕ ਵਾਰ ਫੇਰ ਭਾਈ ਘਨ੍ਹੱਈਆ ਟੀਮ ਹਰ ਕੈਂਡੀਡੇਟ ਦੇ ਪੋਲਿੰਗ ਤੇ ਜਾ ਕੇ ਗੱਲਬਾਤ ਕਰਦੇ ਆਂਗੇ। ਤੇ ਹੁਣ ਗੱਲ ਕਰਦੇ ਆ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਕੈਂਡੀਡੇਟ ਨਾਲ। ਬਾਈ ਸਤਿ ਸ੍ਰੀ ਅਕਾਲ, ਕੀ ਨਾਂ ਸੀ? ਅ, ਕੀ ਨਾਂ ਸੀ ਅ, ਬਾਈ? ਜਿਵੇਂ ਅ, ਅੱਜ ਵੋਟਾਂ ਦਾ ਮਾਹੌਲ ਆ, ਅੱਤ ਦੀ ਗਰਮੀ ਪੈ ਰਹੀ ਹੈਗੀ, ਮੈਂ ਦੇਖਿਆ ਹੈਗਾ ਤੁਸੀਂ ਅ, ਟੇਬਲਾਂ ਤੇ ਬਹਿ ਕੇ ਪ੍ਰਸਾਦੀ ਦਾ ਪਾਣੀ ਛਕ ਰਹੇ ਹੋਗੇ। ਜਿਵੇਂ ਪਿਛਲੀ ਵਾਰ ਮੈਂ ਪੋਲਿੰਗ ਬੂਥਾਂ ਤੇ ਪੁੱਛਦਾ ਆ ਰਿਹਾ ਹੈਗਾ, ਹੁਣ ਵੀ ਤੁਹਾਨੂੰ ਪੁੱਛੂੰਗਾ। ਜਿਵੇਂ ਸੇਖਾ ਪਿੰਡ ਦੀ ਬਹੁਤ ਗਿ- ਵੱਡੀ ਗਿਣਤੀ ਦਾ ਪ- ਪਿੰਡ ਹੈਗਾ, ਬਹੁਤ ਵੱਡੀ ਵੋਟ ਦਾ ਪਿੰਡ ਹੈਗਾ। ਇੱਥੋਂ ਇਹ ਕਿਸੇ ਹਰ ਇੱਕ ਨੁਮਾਇੰਦੇ ਨੂੰ, ਹਰ ਕੈਂਡੀਡੇਟ ਨੂੰ ਇਹ ਜਿਤਾਉਣ ਤੇ ਹਰਾਉਣ ਦੇ ਵਿੱਚ ਪਿੰਡ ਦਾ ਵੱਡਾ ਜ- ਸਹਿਯੋਗ ਹੁੰਦਾ ਗਾ। ਤੇ ਪਹਿਲੀ ਗੱਲ ਤਾਂ ਮੈਂ ਪੁੱਛੂੰਗਾ ਵੀ ਪਿੰਡ ਦੀ ਭਾਈਚਾਰਕ ਸਾਂਝ ਕਿੱਦਾਂ ਦੀ ਹੈ? ਹੁਣ ਦੁਪਹਿਰ ਦਾ ਸਮਾਂ ਹੋ ਚੱਲਿਆ ਗਾ, ਜਿਵੇਂ ਇੱਕ ਵੱਜ ਕੇ, ਅੱਤ ਦੀ ਗਰਮੀ ਪੈਂਦੀ ਹੈਗੀ, ਵੀ ਕਿੱਦਾਂ ਤੋਂ ਕਿੰਨੀ ਕੁ ਵੋਟ ਹੁਣ ਤੱਕ ਭੁਗਤ ਚੁੱਕੀ ਹੈਗੀ, ਕਿੰਨੀ ਕੁ ਹੋਰ ਪੈਣ ਦੀ ਆਸ ਹੈ?
ਇੱਥੇ ਆਪਣੇ ਪਿੰਡ ਹੁਣ ਤੱਕ ਪੈਂਤੀ ਤੋਂ ਚਾਲੀ ਪਰਸੈਂਟ ਭੁਗਤ ਚੁੱਕੀ ਹੈ ਜੀ।
ਠੀਕ ਹੈ।
ਸੋ ਇਹ ਇਹ ਸੀਗੇ ਸ਼੍ਰੋਮਣੀ ਅਕਾਲੀ ਦਲ ਸ਼੍ਰੋਮਣੀ ਅਕਾਲੀ ਦਲ ਬਾਦਲ ਪਾਰਟੀ ਦੇ ਵਰਕਰ ਤੇ ਆਮ ਲੋਕਾਂ ਦਾ ਵੀ ਆਪਾਂ ਲਵਾਂਗੇ ਸੁਝਾਅ ਜੀ। ਇੱਕ ਲੈਂਦੇ ਹਾਂ ਇੱਕ ਵਾਰ ਫੇਰ ਆਮ ਲੋਕਾਂ ਦਾ ਤੇ ਆਮ ਪਬਲਿਕ ਦਾ ਸੁਝਾਅ। ਬਾਈ ਸਤਿ ਸ਼੍ਰੀ ਅਕਾਲ, ਇਸੇ ਪਿੰਡ ਦੇ ਜੀ, ਕੀ ਨਾਮ ਹੈ ਜੀ?
ਹਾਂਜੀ, ਕਾਲਾ ਸਿੱਖਾ ਜੀ।
ਤਾਂ ਜਿਵੇਂ ਅ, ਅੱਜ ਵੋਟਾਂ ਦਾ ਮਾਹੌਲ ਚੱਲ ਰਿਹਾ ਗਾ, ਇੱਕ ਮਹੀਨੇ ਤੋਂ ਲਗਾਤਾਰ ਅ, ਆਪੋ ਆਪਣੇ ਉਮੀਦਵਾਰਾਂ ਦੇ ਮਗਰ ਵਰਕਰਾਂ ਨੇ ਬੜਾ ਵੱਧ ਚੜ੍ਹ ਕੇ ਜ਼ੋਰ ਲਾ ਰੱਖਿਆ ਗਾ।
ਕਿਆ ਬਾਤ ਸਹੀ ਗੱਲ ਹੈ।
ਮੈਂ ਭਾਈਚਾਰਕ ਸਾਂਝ ਬਾਰੇ ਤਾਂ ਪਤਾ ਲੱਗ ਗਿਆ, ਗੱਲ ਕੀਤੀ ਹੈਗੀ। ਤੁਹਾਨੂੰ ਕੀ ਲੱਗਦਾ ਵੀ ਕਿਹੜਾ ਉਮੀਦਵਾਰ ਇਸ ਮੈਦਾਨ, ਜਿਹੜੇ ਜਿੰਨੇ ਵੀ ਮੈਦਾਨ ਦੇ ਵਿੱਚ ਉਤਰੇ ਹੋਏ ਉਮੀਦਵਾਰ ਨੇ, ਕਿਹੜਾ ਉਮੀਦਵਾਰ ਭੜਕਾ ਮਾਰ?
ਦੇਖੋ ਵੀਰੇ, ਤਾਂ ਹੁਣ ਇੱਕ
ਨਹੀਂ, ਪਿੰਡ 'ਚ ਰਹਿੰਦੇ ਆਂਗੇ ਆਪਾਂ, ਬੋਲਬਾਲਾ ਦੇਖਦੇ ਰਹਿੰਦੇ ਆਂਗੇ, ਕੰਨਾਂ ਤੋਂ ਕਰਦੇ ਰਹਿੰਦੇ ਆਂਗੇ, ਸੱਥਾਂ ਦੇ ਵਿੱਚ, ਪਿੰਡਾਂ ਦੇ ਸੱਥਾਂ ਦੇ ਵਿੱਚ, ਮੁਹੱਲਿਆਂ ਦੇ ਵਿੱਚ ਮੋੜਾਂ ਤੇ ਖੜ੍ਹ ਕੇ ਜਦੋਂ ਆਪਾਂ ਅਕਸਰ ਗੱਲਾਂ ਕਰਦੇ ਆਂਗੇ ਤਾਂ ਕਿਤੇ ਨਾ ਕਿਤੇ ਕਿਸੇ ਉਮੀਦਵਾਰ ਦਾ ਨਾਮ ਆਉਂਦਾ, ਉਹ ਕਿਹੜਾ
ਦੇਖੋ, ਫਾਸਮਾ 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 ਮੁਕਾਬਲਾ ਹੈ ਜੀ।
ਕਿਹਦਾ ਕਿਹਦਾ?
ਦੇਖੋ ਹੁਣ ਤੁਸੀਂ ਚਲੋ ਨਹੀਂ ਆ।
ਅਸੀਂ ਤਾਂ ਪਬਲਿਕ ਤੋਂ ਜਾਣਨਾ ਚਾਹੁੰਦੇ ਹਾਂਗੇ ਕਿਉਂਕਿ ਜਦੋਂ ਅਸੀਂ ਮੋੜਾਂ ਤੇ ਖੜ੍ਹਦੇ ਹਾਂ, ਸੱਥਾਂ ਦੇ ਵਿੱਚ, ਬਜ਼ੁਰਗਾਂ ਦੇ ਵਿੱਚ ਤਾਸ਼ ਖੇਡਦੇ ਹਾਂ ਕੋਲੇ, ਜਦੋਂ ਦੇਗੀ ਤੇ ਜੱਕਾ ਠਾਹ ਦੇਣੇ ਵੱਜਦਾ ਗਾ, ਫਿਰ ਪਤਾ ਲੱਗਦਾ ਵੀ ਆਹ ਫਲਾਨੇ ਉਮੀਦਵਾਰ ਨੂੰ ਮੇਰੇ ਉਮੀਦਵਾਰ ਨੇ ਆਹ ਮਾਰਿਆ। ਉਹ ਕਿਹੜਾ ਹੋ ਸਕਦਾ ਹੈ?
ਹੁਣ ਮੈਂ ਆਪਦੇ ਨੂੰ ਕਹੂੰਗਾ ਜੀ, ਹੋਰ ਆਪਦੇ ਨੂੰ ਕਹੂੰਗਾ, ਹੁਣ ਤਾਂ ਮੁਕਾਬਲਾ ਫਸਮਾ ਹੀ ਹੈ।
ਹਰ ਵਰਕਰ ਨਾਲ ਗੱਲ ਕਰਦੇ ਆ। ਹੁਣ ਅ, ਕਾਂਗਰਸ ਪਾਰਟੀ ਦੇ ਵਰਕਰਾਂ ਦੇ ਨਾਲ ਉਸ ਪੋਲਿੰਗ ਤੇ ਅ, ਗੱਲ ਚੱਲਦੀ ਹੈਗੀ। ਗੱਲ ਕਰ ਸੁਖਪਾਲ ਸਿੰਘ ਖਹਿਰਾ ਦੇ ਵਰਕਰਾਂ ਦੇ ਨਾਲ ਵੀ ਕਿਸ ਤਰ੍ਹਾਂ ਇਹ ਅੱਜ ਜਿਹੜਾ ਵੋਟਾਂ ਦਾ ਮਾਹੌਲ ਚੱਲ ਰਿਹਾ ਹੈਗਾ, ਅੱਤ ਦੀ ਗਰਮੀ ਦੇ ਵਿੱਚ ਬੜੀ ਮਿਹਨਤ ਨਾਲ, ਬੜੀ ਮਿਹਨਤ ਕਰਦੇ ਨੇਗੇ, ਕਿਉਂਕਿ ਲਗਾਤਾਰ ਇੱਕ ਮਹੀਨੇ ਤੋਂ ਵਰਕਰ ਮਿਹਨਤ ਕਰਦੇ ਆ ਰਹੇ ਨੇਗੇ। ਉਹਦਾ ਜਿਹੜਾ ਅੱਜ ਨਿਚੋੜ ਹੈਗਾ, ਅੱਜ ਉਹਦਾ ਜਿਹੜਾ ਲਾਸਟ ਦਾ ਦਾਗ ਆ ਲੱਗਣਾਗਾ। ਸੋ ਇੱਕ ਵਾਰ ਬਾਈ, ਕੀ ਨਾਂ ਸੀਗਾ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਵੀਰੂ ਸੇਖਾ ਜੀ। ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਸੇਖਾ ਵਿੱਚ ਪਹੁੰਚਣ ਤੇ। ਅਸੀਂ ਇਸ ਗਰਮੀ ਦੇ ਵਿੱਚ, ਬਾਈ ਜੀ ਨੇ ਕਿਹਾ ਵੀ ਅੱਤ ਦੀ ਗਰਮੀ ਪੈ ਰਹੀ ਹੈ, ਚਲੋ ਅਸੀਂ ਆਪਣੇ ਕੈਂਡੀਡੇਟ ਸੁਖਪਾਲ ਸਿੰਘ ਖਹਿਰਾ, ਹੱਕ ਸੱਚ ਤੇ ਪਹਿਰਾ ਦੇਣ ਵਾਲੇ ਕੈਂਡੀਡੇਟ ਦੇ ਬੂਥ ਦੇ ਉੱਤੇ ਤੁਹਾਡਾ ਧੰਨਵਾਦ ਕਰਦੇ ਹਾਂ। ਅਤੇ ਅਸੀਂ ਸਭ ਤੋਂ ਪਹਿਲਾਂ ਸਾਰੇ ਜੋ ਸਾਡੀ ਭਾਈਚਾਰਕ ਸੱਭਿਆਚਾਰਕ ਜੋ ਬਣੀ ਪਈ ਹੈ, ਅਸੀਂ ਇਸ ਤਰ੍ਹਾਂ ਹੀ ਬਣਾਈ ਰੱਖਣ ਦੇ ਉਮੀਦਾਂ ਰੱਖਦੇ ਹਾਂ ਤਾਂ ਕਿ ਜੋ ਵੀ ਸਾਂਝ ਹੈ ਬਣੀ ਰਹੇ। ਅਤੇ ਬਾਕੀ ਬਾਕੀ ਸੇਖਾ ਦੇ ਸਾਰੇ ਹੀ ਸਾਰੇ ਹੀ ਸਾਡੇ ਬੂਥ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਅ, ਜਿਵੇਂ ਜੀ ਅੱਜ ਅ, ਇੱਕ ਮਹੀਨੇ ਤੋਂ ਲਗਾਤਾਰ ਵਰਕਰ ਆਪੋ ਆਪਣੇ ਉਮੀਦਵਾਰਾਂ ਦੇ ਨਾਲ ਮਿਹਨਤ ਕਰਦੇ ਆ ਰਹੇ ਨੇਗੇ, ਅੱਜ ਜਿਹੜਾ ਜਿਹੜਾ ਇਹ ਚੋਣ ਮੈਦਾਨ ਸੀਗਾ ਉਹਦਾ ਲਾਸਟ ਪੜਾਅ ਰਹਿ ਗਿਆ। ਕੀ ਲੱਗਦਾ ਗਾ ਤੁਹਾਨੂੰ ਵੀ ਤੁਹਾਡੀ ਮਿਹਨਤ ਜਿਹੜੀ ਵਰਕਰਾਂ ਦੀ ਕੀਤੀ ਹੋਈ ਮਿਹਨਤ ਹੈਗੀ ਪੂਰਨ ਤੌਰ ਤੇ ਰੰਗ ਲੈ ਕੇ ਆਊਗੀ?
ਸਾਨੂੰ ਪੂਰਨ ਵਿਸ਼ਵਾਸ ਹੈ ਵਾਹਿਗੁਰੂ ਦੇ ਪਰਮਾਤਮਾ ਦੇ ਸਭ ਤੇ ਵਿਸ਼ਵਾਸ ਹੈ ਸਾਨੂੰ। ਸਾਨੂੰ ਪੂਰੀ ਆਪਣੀ ਮਿਹਨਤ ਤੇ ਦੇ ਨਾਲ ਵਿਸ਼ਵਾਸ ਹੈ ਕਿ ਸਾਡੇ ਸੁਖਪਾਲ ਸਿੰਘ ਖਹਿਰਾ ਹੱਕ ਹੱਕ ਸੱਚ ਦੇ ਪਹਿਰਾ ਦੇਣ ਵਾਲੇ, ਪੰਜਾਬ ਦੇ ਮੁੱਦਿਆਂ ਤੇ ਬੋਲਣ ਵਾਲੇ ਇਹ ਧੜਕ ਯੋਧਾ, ਮਤਲਬ ਆਪਣੀ ਮਿਹਨਤ ਦੇ ਨਾਲ ਸਾਰੇ ਸਾਰੇ ਹੀ ਪੰਜਾਬ ਜ਼ਿਲ੍ਹਾ ਸੰਗਰੂਰ ਦੇ ਵਰਕਰਾਂ ਦੇ ਸਾਰੇ ਹੀ ਕੈਂਡੀਡੇਟ ਦੇ ਮਿਹਨਤ ਦੇ ਨਾਲ ਸਾਨੂੰ ਜਿੱਤ ਪ੍ਰਾਪਤ ਹੋਊਗੀ, ਅਸੀਂ ਵਿਸ਼ਵਾਸ ਰੱਖਦੇ ਹਾਂ।
ਚੜਾ ਲੈਂਦੇ।
ਧੰਨਵਾਦ ਜੀ।
ਵੱਖ-ਵੱਖ ਵਰਕਰਾਂ ਨਾਲ ਗੱਲ ਕਰਦੇ ਆਂਗੇ। ਅੱਜ ਅਰਵਿੰਦ ਖੰਨਾ ਦੇ ਪੋਲਿੰਗ ਤੇ ਉਹਨਾਂ ਦੇ ਵਰਕਰਾਂ ਦੇ ਨਾਲ ਗੱਲ ਕਰ ਦਿਆਂਗੇ।
ਪਿੰਡ ਸੇਖਾ।
ਪਿੰਡ ਸੇਖਾ ਦੇ ਵਿੱਚ ਲੱਗਿਆ ਹੋਇਆ ਪੋਲਿੰਗ ਬੂਥ, ਜਿੱਥੇ ਨੌਜਵਾਨ ਉਹਨਾਂ ਦਾ ਸਹਿਯੋਗ ਕਰਦੇ ਨੇਗੇ। ਬਾਈ ਸਤਿ ਸ੍ਰੀ ਅਕਾਲ, ਕੀ ਨਾਂ ਸੀ ਬਾਈ? ਬਾਈ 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 ਜੀ, ਪਿਛਲੇ ਸਮੇਂ ਦੇ ਵਿੱਚ ਸਵਾਲ ਥੋੜਾ ਜੀ ਮੇਰਾ ਹੋਊ ਟੇਢਾ ਹੋਊਗਾ, ਨਹੀਂ ਅਸੀਂ ਤਕਰੀਬਨ ਸਿੱਧੇ ਸਵਾਲ ਪੁੱਛੇ ਨੇਗੇ।
ਉੱਚੀ ਬੋਲੋ।
ਜਿਸ ਤਰ੍ਹਾਂ ਪਿੰਡਾਂ ਦੇ ਵਿੱਚ ਕਿਸਾਨਾਂ ਨੇ ਆ ਵਿਰੋਧ ਕੀਤਾ ਸੀ, ਕੋਈ ਅੱਜ ਇਦਾਂ ਦੀ ਕੋਈ ਸਵਾਲ ਉੱਠਿਆ?
ਨਾ ਜੀ, ਇੱਧਰ ਕੋਈ ਸਵਾਲ ਨਹੀਂ, ਪੂਰਾ ਵਧੀਆ ਚੱਲ ਰਿਹਾ ਇੱਥੇ ਕੰਮ ਜੀ, ਵਧੀਆ ਲੋਕ ਭਾਈਚਾਰੇ ਨਾਲ ਸਹਿਮਤੀ ਨਾਲ ਵੋਟਾਂ ਪੈ ਰਹੀਆਂ ਨੇ।
ਵਧੀਆ ਭਾਈਚਾਰਾ ਸਾਂਝ ਆ।
ਕੋਈ ਇੱਦਾਂ ਦਾ ਕੰਮ ਨਹੀਂ ਹੈ, ਵਿਰੋਧਬਾਜ਼ੀ ਕਿਸੇ ਨਾਲ ਨਹੀਂ ਹੈਗੀ, ਪੂਰਾ ਸ਼ਾਂਤ ਸੁਭਾਅ ਹੈ, ਕੋਈ ਮਾਹੌਲ ਇੱਦਾਂ ਦਾ ਨਹੀਂ ਹੈਗਾ, ਵਧੀਆ ਚੱਲ ਰਿਹਾ।
ਸੋ ਬਹੁਤ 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 ਵੱਡੀ ਗੱਲ ਹੈਗੀ। ਜਿਸ ਤਰ੍ਹਾਂ ਅਰਵਿੰਦਰ ਖੰਨੇ ਦਾ ਜੀ ਜਾਂ ਇਸ ਪਾਰਟੀ ਦਾ ਵਿਰੋਧ ਹੋ ਰਿਹਾ ਸੀਗਾ, ਪਰ ਪਿੰਡ ਸੇਖਾ ਦੇ ਵਿੱਚ ਇਦਾਂ ਦੀ ਕੋਈ ਗੱਲ ਨਹੀਂ ਗੀ। ਬੜੇ ਸੋਹਣੇ ਤਰੀਕੇ ਦੇ ਨਾਲ ਵਧੀਆ ਸਾਰੇ ਭਾਈ ਸਾਹਿਬ ਜਿਹੜੀ ਸਾਂਝ ਹੈਗੀ ਉਹ ਕਾਇਮ ਹੈਗੀ। ਆਪਣੇ ਉਮੀਦਵਾਰ ਮੈਦਾਨ ਦੇ ਵਿੱਚ ਉਹ ਵੱਧ ਘੱਟ ਜਿੰਨਾ ਵੀ ਲੜਦੇ ਨੇਗੇ ਉਹ ਗੱਲ ਵੱਖਰੀ ਆ, ਪਰ ਪਿੰਡ ਸੇਖਾ ਦੀ ਜਿਹੜੀ ਜਿਹੜੀ ਭਾਈ ਭਾਈ ਭਾਈਚਾਰਕ ਸਾਂਝ ਹੈਗੀ ਉਹ ਅੱਜ ਵੀ ਕਾਇਮ ਹੈਗੀ। ਭਾਈ ਘਨ੍ਹੱਈਆ ਤੋਂ ਗੁਰਜੰਟ ਸੇਖਾ। ਸਾਰਿਆਂ ਨੂੰ ਪਤਾ ਹੈਗਾ ਕਿ ਅੱਜ ਪਿੰਡ ਸੇਖਾ ਦੇ ਵਿੱਚ ਆਈ ਹੋਈ ਭਾਈ ਘਨ੍ਹੱਈਆ ਦੀ ਟੀਮ। ਤਾਂ ਵੱਖ-ਵੱਖ ਪੋਲਿੰਗਾਂ ਤੇ ਗੱਲ ਕਰਦੇ ਹੋਏ ਅੱਜ ਆਪਾਂ ਆਮ ਆਦਮੀ ਪਾਰਟੀ ਤੋਂ ਮੀਤ ਹੇਅਰ ਦਾ ਪੋਲਿੰਗ ਲੱਗਿਆ ਹੋਇਆਗਾ। ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਪੁੱਛਾਂਗੇ ਵੀ ਕਿੰਨੀਆਂ ਕੁ ਹੁਣ ਤੱਕ ਵੋਟਾਂ ਭੁਗਤ ਚੁੱਕੀਆਂ ਨੇਗੀਆਂ ਔਰ ਕਿੰਨੀਆਂ ਕੁ ਹੋਰ ਪੈਣ ਦੀ ਉਮੀਦ ਹੈ। ਸਾਡੇ ਨਾਲ ਇੱਕ ਮਿੰਟ ਗੱਲ ਕਰਦੇ ਹਾਂ ਕਿ ਪਿੰਡ ਸੇਖਾ ਦੇ ਆਮ ਆਦਮੀ ਪਾਰਟੀ ਤੋਂ ਉਹਨਾਂ ਦੇ ਵਰਕਰਾਂ ਦੇ ਨਾਲ, ਜਿਵੇਂ ਕਿ ਪੂਰੀ ਅੱਜ ਮਿਹਨਤ ਸਦਕਾ। ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਸੀ ਜੀ?
ਸਤਿ ਸ੍ਰੀ ਅਕਾਲ। ਮੇਜਰ ਸਿੰਘ।
ਮੇਜਰ ਸਾਹਿਬ ਸਰਪੰਚ, ਮੇਜਰ ਸਿੰਘ ਸਾਬਕਾ ਸਰਪੰਚ ਸਰਦਾਰ ਸਰਪੰਚ ਸਾਹਿਬ, ਜਿਵੇਂ ਅਸੀਂ ਗੱਲ ਕਰਦੇ ਹਾਂ ਕਿ ਭਾਈਚਾਰਕ ਸਾਂਝ ਦੀ, ਹੁਣ ਤੱਕ ਇੱਕ ਮਹੀਨੇ ਤੋਂ ਲਗਾਤਾਰ ਆਪਣੇ ਉਮੀਦਵਾਰਾਂ ਲਈ ਆਪਣੇ ਯੋਧੇ ਆ ਰਹੇ ਨੇ ਕਿ ਮਿਹਨਤ ਕਰਦੇ ਆ ਰਹੇ ਨੇ ਕਿ ਬੜੀ ਮਿਹਨਤ ਕੀਤੀ ਹੈ ਕਿ ਥਾਂ ਥਾਂ ਤੇ ਉਹਨਾਂ ਦੀਆਂ ਰੈਲੀਆਂ ਸੋ ਰੋਡ ਸ਼ੋਅ ਹੋ ਰਹੇ ਨੇਗੇ।
ਹਾਂਜੀ ਹਾਂਜੀ।
ਉਹ ਜਿਹੜੀ ਮਿਹਨਤ ਹੈਗੀ ਤੁਹਾਨੂੰ ਕਿੰਨਾ ਕੁ ਲੱਗਦਾ ਵੀ ਉਹ ਮਿਹਨਤ ਕਿੰਨਾ ਕੁ ਰੰਗ ਲੈ ਕੇ ਆਊਗੀ?
ਉਹ ਰੰਗ ਝਾੜੂ ਵਾਲੇ ਨੂੰ ਦਿਖਾਏ।
ਕੀ ਤੁਹਾਨੂੰ ਲੱਗਦਾ ਗਾ ਜਾਂ ਇਸ ਪਿੰਡ ਦੇ ਤੁਸੀਂ ਨੁਮਾਇੰਦੇ ਹੋਗੇ, ਇਸ ਪਿੰਡ ਦੇ ਤੁਸੀਂ ਵਸਨੀਕ ਹੋਗੇ, ਇਸ ਪਿੰਡ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਜਿਹੜੇ ਜੋ ਕਾਰਜ ਕੀਤੇ ਨੇਗੇ ਉਹਨਾਂ ਤੋਂ ਤੁਸੀਂ ਕਿੰਨੇ ਕੁ ਖੁਸ਼ ਹੋਗੇ ਉਹਦੇ ਬਾਰੇ
ਪੂਰੇ ਪੂਰੇ ਕੰਮਾਂ ਤੋਂ ਖੁਸ਼ ਹੋਏ ਨੇ।
ਵੀ ਵੀ ਦੱਸ ਸਕਦੇ ਹੋ ਤੁਸੀਂ ਅੱਜ ਹੁਣ ਤੱਕ ਦੀ ਵੋਟ ਕਿੰਨੀ ਕੁ ਪੈ ਚੁੱਕੀ ਆ, ਵੀ ਕਿੰਨੀ ਕੁ ਰਹਿ ਹੋਰ ਪੈਣ ਦੀ ਉਮੀਦ ਆ?
ਆ ਅੱਧ ਦੀ ਵੋਟ ਪੈ ਚੁੱਕੀ, ਅੱਧ ਦੀ ਰਹਿੰਦੀ ਹੈ, ਉਹ ਵੀ ਪੈ ਜੂਗੀ।
ਸੋ ਜਿਵੇਂ ਤੁਹਾਨੂੰ ਦੱਸਿਆ ਗਿਆ ਸਾਬਕਾ ਸਰਪੰਚ ਸਰਦਾਰ ਮੇਜਰ ਸਿੰਘ ਜੀ ਨੇ ਵੀ ਅੱਜ ਤੱਕ ਵੋਟ ਪੈ ਚੁੱਕੀ ਹੈਗੀ, ਹੋਰ ਵੋਟ ਜਿੰਨੀ ਵੀ ਰਹਿੰਦੀ ਹੈ, ਕਿਉਂਕਿ ਵੱਖ-ਵੱਖ ਤਰ੍ਹਾਂ ਇਹ ਪਿੰਡ ਕਈ ਭਾਗਾਂ 'ਚ ਵੰਡਿਆ ਹੋਇਆ ਹੈਗਾ। ਉਹ ਦੂਸਰੇ ਪਾਸੇ ਸੂਬਾ ਵਾਲੀ ਸਾਈਡ ਵੀ ਵੋਟਾਂ ਪੈਂਦੀਆਂ ਨੇਗੀਆਂ ਤੇ ਸਕੂਲ ਦੇ ਵਿੱਚ ਵੀ ਵੋਟਾਂ ਪੈਂਦੀਆਂ ਨੇਗੀਆਂ। ਜੇ ਜੇ ਮੈਂ ਗੱਲ ਕਰਾਂ ਭਾਈਚਾਰਕ ਸਾਂਝ ਦੀ, ਤਕਰੀਬਨ ਸਾਰੇ ਹੀ ਵਰਕਰਾਂ ਨੇ ਇਹ ਗੱਲ ਦਾ ਸਬੂਤ ਦਿੱਤਾ ਹੈਗਾ ਕਿ ਜਿਹੜੀ ਸੇਖਾ ਪਿੰਡ ਦੀ ਭਾਈਚਾਰਕ ਭਾਈ ਭਾਈਚਾਰਕ ਸਾਂਝ ਹੈਗੀ ਉਹ ਕਦੇ ਨਾ ਕਦੇ ਨਹੀਂ ਟੁੱਟੂਗੀ। ਸੋ ਮੈਂ ਤੁਹਾਨੂੰ ਪਤਾ ਹੀ ਆ ਪਿੰਡ ਸੇਖਾ ਦੇ ਵਿੱਚ ਪਹੁੰਚੇ ਹਾਂ ਕਿ ਵੱਖ-ਵੱਖ ਉਮੀਦਵਾਰਾਂ ਦੇ ਵਰਕਰਾਂ ਨਾਲ ਗੱਲ ਕੀਤੀ ਆ। ਹੁਣ ਖੜਿਆ ਪੋਲਿੰਗ ਤੇ, ਬਹੁਜਨ ਸਮਾਜ ਪਾਰਟੀ ਦੇ ਪੋਲਿੰਗ ਤੇ ਖੜਿਆਂਗੇ, ਗੱਲ ਕਰਨ ਦੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕਰਾਂਗੇ ਆਪਾਂ ਵੀ ਕਿਸ ਤਰ੍ਹਾਂ ਵੋਟ ਭੁਗਤਾਨ ਹੋ ਰਿਹਾ ਹੈਗਾ। ਬਾਈ ਸਤਿ ਸ਼੍ਰੀ ਅਕਾਲ।
ਬਾਈ ਸਤਿ ਸ੍ਰੀ ਅਕਾਲ। ਪਹਿਲਾਂ ਤਾਂ ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਤੁਹਾਨੂੰ ਜੀ ਆਇਆਂ, ਧੰਨਵਾਦ ਕਰਦੇ ਹਾਂ। ਤੇ ਆਪਣਾ ਨਾਮ ਰਾਜਵਿੰਦਰ ਸਿੰਘ ਜੀ।
ਅ, ਕੀ ਨਾਂ ਸੀ ਬਾਈ ਜੀ? ਰਾਜਵਿੰਦਰ ਸਿੰਘ ਜੀ, ਜਿਵੇਂ ਅ, ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਬਹੁਜਨ ਸਮਾਜ ਪਾਰਟੀ ਅ, ਦੇ ਜਿਹੜੇ ਕਾਰੀ ਕਾਰਿਆਕਾਰਜ ਨੇਗੇ ਉਹ ਕਿਤੇ ਨਾ ਕਿਤੇ ਘੱਟ ਨੇਗੇ, ਲੇਕਿਨ ਅ, ਉਹਦੀ ਦੇਣ ਬਹੁਤ ਵੱਡੀ ਹੈਗੀ, ਇਹ ਸੁਣਦੇ ਆ ਰਹੇ ਹੈਗੇ। ਅੱਜ ਸੇਖਾ ਪਿੰਡ ਦੇ ਵਿੱਚ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਕਿੰਨੀ ਕੁ ਮਿਹਨਤ ਕੀਤੀ ਗਈ ਹੈਗੀ, ਉਹ ਤੇ ਜਾਣ ਜਾਣਕਾਰੀ ਚਾਨਣਾ ਪਾਈ।
ਸਾਡੇ ਸੇਖਾ ਪਿੰਡ ਦੇ ਵਰਕਰਾਂ ਵੱਲੋਂ ਪੁਰਜੋਰ ਮਿਹਨਤ ਕਰੀ ਗਈ ਹੈ ਤੇ ਔਰ ਸਾਡੇ ਵੋਟਰਾਂ ਤੇ ਵੀ ਭਰੋਸਾ, ਵੱਧ ਚੜ੍ਹ ਕੇ ਸਾਡਾ ਸਾਥ ਦੇ ਰਹੇ ਨੇ। ਸਵੇਰ ਤੋਂ ਪੂਰੀ ਗਰਮੀ ਦੇ ਵਿੱਚ ਵੋਟਾਂ ਪਾ ਰਹੇ ਨੇ, ਪੂਰੇ ਐਨ ਪ੍ਰੇਮ ਨਾਲ ਰਹਿ ਰਹੇ ਨੇ। ਸਾਡੇ ਪੋਲਿੰਗਾਂ ਤੇ ਵੀ ਪੂਰੀ ਖੁਸ਼ੀ ਦਾ ਮਾਹੌਲ ਹੈ। ਸਾਰੇ ਬੰਦੇ ਇਕਾਗਰਤਾ 'ਚ ਰਹਿ ਕੇ ਕੰਮ ਕਰ ਰਹੇ ਹੈ। ਤੇ
ਭਾਈਚਾਰਕ ਭਾਈ ਜਿਹੜੀ ਭਾਈਚਾਰਕ ਹੈਗੀ ਉਹਨੂੰ ਉਹਨੂੰ ਕਿੰਨੀ ਕੁ ਤੁਸੀਂ ਮਾਨਤਾ ਦਿੰਦੇ ਹੋਗੇ ਵੀ ਜਿਹੜੀ ਪਿੰਡ ਦੀ ਭਾਈਚਾਰਕ ਹੈਗੀ ਉਹ ਉਹ ਬਰਕਰਾਰ ਰਹੂਗੀ ਜਾਂ ਕਿਤੇ ਨਾ ਕਿਤੇ ਪਾਰਟੀ ਦੇ ਉਮੀਦਵਾਰਾਂ ਦੇ ਨਾਲ ਉਦਾਂ ਹੀ ਬਹਿਸ ਚੱਲਦੀ ਰਹੂਗੀ?
ਨਹੀਂ ਜੀ, ਜਿਹੜੀ ਪਿੰਡ ਦੀ ਸਾਡੀ ਭਾਈਚਾਰਕ ਸਾਂਝ ਹੈ ਉਹ ਤਾਂ ਸਾਡੀ ਇੱਦਾਂ ਹੀ ਬਣੀ ਰਹੂਗੀ, ਤੇ ਜਿਹੜੀ ਸਾਡੇ ਕੰਮਾਂ ਦੀ ਕੰਮ ਕਰਨ ਦੀ ਸਰਕਾਰ ਦੀ ਢੰਗ ਹੈ ਉਹ ਸਾਡੀ ਬਹੁਜਨ ਸਮਾਜ ਪਾਰਟੀ ਦਾ ਢੰਗ, ਅਸੀਂ ਤਾਂ ਕਰਕੇ ਬਹੁਤ ਬਹੁਜਨ ਸਮਾਜ ਪਾਰਟੀ ਲਿਆਉਣੀ ਚਾਹੁੰਦੇ ਹਾਂ। ਸਾਨੂੰ ਉਹਨਾਂ ਦਾ ਢੰਗ ਬਹੁਤ ਵਧੀਆ ਲੱਗਦਾ।
ਸੋ ਇਹ ਬਹੁਜਨ ਸਮਾਜ ਪਾਰਟੀ ਤੋਂ ਸੀਗੇ ਜੀ। ਅ, ਜਿਵੇਂ ਆਪ ਆਪਣੇ ਉਮੀਦਵਾਰਾਂ ਦੀ ਤਾਰੀਫ ਕਰ- ਕੀ- ਕਰਦੇ ਆ ਰਹੇ ਨੇ ਸਾਰੇ ਵਰਕਰ, ਇਹ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਵੱਲੋਂ ਵੀ ਉਹਨਾਂ ਦੀ ਤਾਰੀਫ ਕੀਤੀ ਜਾਂਦੀ ਹੈ, ਭਾਈਚਾਰਕ ਨੂੰ ਸਾਂਝ ਨੂੰ ਪਹਿਲ ਦਿੱਤੀ ਜਾਂਦੀ ਹੈਗੀ। ਸੋ ਇਸੇ ਉਮੀਦ ਦੇ ਨਾਲ ਇੱਕ ਵਾਰ ਫੇਰ ਭਾਈ ਘਨ੍ਹੱਈਆ ਤੋਂ ਅ, ਗੁਰਜੰਟ ਸਿੰਘ। ਸਾਰਿਆਂ ਨੂੰ ਪਤਾ ਗਿਆ ਅੱਜ ਪਿੰਡ ਸੇਖਾ ਦੇ ਵਿੱਚ ਖੜੇ ਆਂਗੇ, ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਵਿੱਚ ਪਾਣੀ ਦੀ ਛਬੀਲ ਲਾਈ ਹੋਈ ਹੈ ਕਿ ਸੇਵਾਦਾਰਾਂ ਵੱਲੋਂ ਬਹੁਤ ਵੱਡਾ ਉਪਰਾਲਾ। ਅੱਤ ਦੀ ਗਰਮੀ ਦੇ ਵਿੱਚ ਅ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਪਾਰਟੀ ਦੇ ਸਾਡੇ ਅ, ਅ, ਆਗੂ ਜੁਝਾਰੂ ਆਗੂ ਗੁਰਪ੍ਰੀਤ ਸਿੰਘ ਖੁੱਡੀ ਸਾਡੇ ਨਾਲ ਨੇਗੇ। ਖੁੱਡੀ ਸਾਹਿਬ, ਤੁਸੀਂ ਅੱਜ ਅ, ਪੋਲਿੰਗਾਂ ਦਾ ਪਿੰਡਾਂ ਦਾ ਮੁਆਇਨਾ ਕਰਦੇ ਫਿਰਦੇ ਹੋ, ਜਾਇਜ਼ਾ ਲੈਂਦੇ ਫਿਰਦੇ ਹੋ, ਕਿੱਦਾਂ ਦਾ ਰਿਸਪੌਂਸ?
ਹਾਂਜੀ ਬਾਈ ਜੀ, ਵੱਡੀ ਗੱਲ ਤਾਂ ਇਹ ਹੈ, ਦੇਖੋ ਸੰਗਤ ਤੋਂ ਵੱਡਾ ਨਹੀਂ ਕੁਝ ਹੁੰਦਾ, ਹਨਾ ਸੰਗਤ ਨੇ ਭਰੋਸਾ ਦਿੱਤਾ ਹੈ, ਭਾਵੇਂ ਜਿੰਨੇ ਵੀ ਪੋਲਿੰਗ ਲੱਗੇ ਹੋਏ ਆ, ਜਿੰਨੀ ਵੋ- ਵੋਟ ਪੈ ਰਹੀ ਜਾਂ ਜਿੰਨੀ ਵੀ ਸੰਗਤ ਹੈਗੀ, ਉਹਨਾਂ ਨੇ ਕਿਹਾ ਤੁਸੀਂ ਜੇਤੂ ਹੋ ਤੇ ਅਸੀਂ ਪਹਿਲੇ ਨੰਬਰ ਤੇ ਵਧੀਆ ਵੱਡੀ ਲੀਡ ਦੇ ਨਾਲ ਜੇਤੂ ਹੋਵਾਂਗੇ।
ਜੀ।
ਕਿਉਂ ਕਰਕੇ ਸਰਦਾਰ ਮਾਨ ਸਾਹਿਬ ਨੇ ਨਾ ਤਾਂ ਕੋਈ ਵਿਕਾਸ ਦੀ ਕਸਰ ਛੱਡੀ ਹੈ, ਨਾ ਕੌਮੀਅਤ ਤੌਰ ਤੇ ਕੋਈ ਬਿਆਨ ਦੇਣ ਦੀ ਕਸਰ ਛੱਡੀ ਹੈ। ਪੂਰਾ ਕੰਮ।
ਜਿਵੇਂ ਅਸੀਂ ਹੁਣ ਨੌਜਵਾਨਾਂ ਦੇ ਨਾਲ ਗੱਲ ਕਰਦੇ ਆ ਰਹੇ ਸੀਗੇ ਵੀ ਜੋ ਦੋ ਹਜ਼ਾਰ ਸਤਾਰਾਂ ਦੇ ਵਿੱਚ ਬਦਲਾਅ ਦੀ ਲਹਿਰ ਚੱਲੀ ਸੀਗੀ, ਕੀ ਤੁਹਾਡੇ ਮੂੰਹੋਂ ਸੁਣਨਾ ਚਾਹੁੰਦਾਗਾ ਮੈਂ ਵੀ ਐਤਕੀ ਪੰਥ ਖਾਲਸਾ ਦੀ ਲਹਿਰ ਚੱਲੀ ਹੈਗੀ?
ਬਿਲਕੁਲ ਜੀ ਬਿਲਕੁਲ। ਤੁਸੀਂ ਖਡੂਰ ਸਾਹਿਬ ਵਾਲੇ ਪਾਸਿਓਂ ਮਾਝੇ ਦੇ ਵਿੱਚੋਂ ਭਾਊ ਆ ਜਿਹੜਾ ਸਾਡਾ ਭਾਈ ਅੰਮ੍ਰਿਤਪਾਲ ਸਿੰਘ, ਉਹਨੇ ਹਨੇਰੀ ਚਲਾਈ ਆ ਤੇ ਸੰਗਰੂਰ ਤੱਕ ਪਹੁੰਚੀ ਹੈ। ਤੇ ਬਿਲਕੁਲ ਜਿਹੜੀ ਸੰਗਤ ਆ, ਅੱਜ ਦਿਨ ਵੀ ਇੱਕ ਜੂਨ ਦਾ ਤੁਸੀਂ ਗੱਲ ਕੀਤੀ, ਅੱਜ ਦੇ ਦਿਨ ਸਾਡੀ ਜਾਨ ਤੋਂ ਪਿਆਰੇ ਸ੍ਰੀ ਅਕਾਲ ਤਖਤ ਸਾਹਿਬ ਤੇ ਹਮਲਾ ਹੋਇਆ ਸੀ ਤਾਂ ਮੈਂ ਸਮਝਦਾ ਕਿ ਜਿਹੜੀ ਸੰਗਤ ਆ ਉਹ ਸਿਆਣੀ ਆ, ਉਹ ਨਾ ਤਾਂ ਢਾਉਣ ਵਾਲਿਆਂ ਦਾ ਸਾਥ ਦੇਊਗੀ ਤੇ ਨਾ ਢਵਾਉਣ ਵਾਲਿਆਂ ਦਾ ਦੇਊਗੀ, ਤੇ ਨਾ ਦੂਜੇ ਪਾਸੇ ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਨੂੰ ਚੱਕ ਕੇ ਡਿਬਰੂਗੜ੍ਹ ਸੱਟ- ਸਿੱਟਿਆ ਹੈਗਾ ਤੇ ਉਹਨਾਂ ਦਾ ਵੀ ਸਾਥ ਉਹਨਾਂ ਨੇ ਨਹੀਂ ਦੇਣਾ।
ਸਹੀ ਗੱਲ।
ਨਗਰ ਸੇਖਾ ਦੇ ਪਿੰਡ ਸੇਖਾ ਦੇ ਜਿਹੜੇ ਜਿਹੜੇ ਜੁਝਾਰੂ ਵਰਕਰ ਸੀਗੇ, ਬੜੀ ਅ, ਇੱਕ ਮਹੀਨੇ ਤੋਂ ਲਗਾਤਾਰ ਮਿਹਨਤ ਕਰਦੇ ਆ ਰਹੇ ਨੇਗੇ, ਉਹਨਾਂ ਦੀ ਮਿਹਨਤ ਰੰਗ ਲਿਆਊਗੀ ਤੇ ਉਹਨਾਂ ਵਰਕਰਾਂ ਦਾ ਤੁਸੀਂ ਅ, ਧੰਨਵਾਦ ਕਰਨਾ ਚਾਹੋਗੇ?
ਦੇਖੋ, ਜਿਹੜੇ ਜਿਹੜੇ ਸੇਖੇ ਨਗਰ ਦੀ ਸੰਗਤ ਹੈ ਜੀ, ਹਨਾ, ਭਾਵੇਂ ਇਹ ਕਿਸੇ ਵੀ ਪਾਰਟੀ ਨਾਲ ਜੁੜੀ ਹੋਵੇ, ਪਰ ਜਦੋਂ ਇਹ ਚੱਲਦੇ ਨੇ ਤਾਂ ਪੂਰੇ ਤਕੜੇ ਹੋ ਕੇ ਚੱਲਦੇ ਆ, ਇੱਕ ਪਾਸਾ ਕਰ ਦਿੰਦੇ ਆ।
ਜੀ।
ਮੇਰੇ ਹਿਸਾਬ ਨਾਲ ਐਤਕੀ ਸੇਖਾ ਨਗਰ ਦੀ ਸੰਗਤ ਤਕੜੀ ਹੋ ਕੇ ਬੀਬੀਆਂ ਭੈਣਾਂ ਤੇ ਨੌਜਵਾਨ ਸਾਡੇ ਨਾਲ ਸਰਦਾਰ ਸਿਮਰਨਜੀਤ ਸਿੰਘ ਮਾਨ ਨਾਲ, ਜੋ ਚਾਲੀ ਸਾਲਾਂ ਤੋਂ ਨਾ ਵਿਕਿਆ ਤੇ ਨਾ ਝੁਕਿਆ ਤੇ ਨਾ ਕਦੇ ਉਹਨੇ ਪਾਰਟੀ ਬਦਲੀ, ਇੱਕੋ ਸਟੈਂਡ ਆ ਤੇ ਇਸ ਮਾਨ ਸਾਹਿਬ ਨਾਲ ਚੱਲ ਰਿਹਾ। ਤੇ
ਬਹੁਤ ਬਹੁਤ ਧੰਨਵਾਦ ਜੀ ਸਾਡੇ ਨਾਲ ਜੁੜੇ ਸੀ ਗੁਰਪ੍ਰੀਤ ਸਿੰਘ ਖੁੱਡੀ ਜੀ ਤੇ ਤੇ ਚੁਰਾਸੀ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਵਿੱਚ ਪਾਣੀ ਦੀ ਛਬੀਲ ਲੱਗੀ ਹੋਈ ਹੈ ਕਿ ਸੇਵਾਦਾਰ ਲਗਾਤਾਰ ਸੇਵਾ ਕਰਦਾ ਆ ਰਹੇ ਨੇ ਕਿ ਮੈਂ ਅ, ਚਾਹੂੰਗਾ ਕਿ ਇਹਨਾਂ ਤੋਂ ਇੱਕ ਸੇਵਾਦਾਰ ਜੂਨ ਚੁਰਾਸੀ ਦੇ ਸ਼ਹੀਦਾਂ ਦੀ ਯਾਦ ਨੂੰ ਤਾਜ਼ਾ ਕਰਦੇ ਹੋਏ ਅੱਜ ਅੱਤ ਦੀ ਗਰਮੀ ਦੇ ਵਿੱਚ ਪਾਣੀ ਦੀ ਛਬੀਲ ਲੱਗੀ ਹੋਈ ਹੈਗੀ, ਪੁੱਛਣਾ ਚਾਹੂੰਗਾ।
ਠੀਕ ਹੈ ਜੀ। ਬੋਲੇ ਸੋ ਨਿਹਾਲ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਜਿਹੜਾ ਤੁਸੀਂ ਅੱਜ ਪਾਣੀ ਦੀ ਛਬੀਲ ਇਹ ਲਾਈ ਹੈਗੀ, ਛਬੀਲ ਸੇਵਾ ਚੱਲ ਰਹੀ ਹੈ ਕਿ ਸੇਵਾਦਾਰ ਸੇਵਾ ਕਰਦੇ ਨੇਗੇ, ਇਹ ਕਿਹੜੀ ਪਾਰਟੀ ਵੱਲੋਂ ਆ ਕਿ ਇੱਕ ਆਮ ਸਾਂਝੇ ਪਰਿਵਾਰਕ ਪ- ਪਰਿਵਾਰ ਵੱਲੋਂ ਲਾਈ ਗਈ ਹੈਗੀ ਜਾਂ ਕਿਸੇ ਪਾਰਟੀ ਵੱਲੋਂ ਲਾਈ ਗਈ?
ਨਹੀਂ, ਕਿਸੇ ਪਾਰਟੀ ਵੱਲੋਂ ਨਹੀਂ, ਚੜ੍ਹਦੀ ਕਲਾ 'ਚ।
ਇਹ ਅ, ਜਿਵੇਂ ਦੱਸਿਆ ਬਾਬਾ ਜੀ ਨੇ, ਇਹ ਪੂਰੀ ਸੰਗਤ ਵੱਲੋਂ ਲਾਇਆ ਲਾਈ ਗਈ ਹੈਗੀ, ਕਿਸੇ ਵੀ ਪਾਰਟੀ ਵੱਲੋਂ ਨਹੀਂ ਗੀ ਪੂਰੀ। ਜਿਵੇਂ ਪਿਛਲੇ ਆਪਾਂ ਨੂੰ ਦੱਸਿਆ ਵਰਕਰਾਂ ਨੇ ਕਿ ਸੇਖੇ ਪਿੰਡ ਦੀ ਪ- ਸਾਂਝ ਆ ਜਿਹੜੀ ਭਾਈ ਭਾਈਚਾਰਕ ਸਾਂਝ ਹੈਗੀ, ਉਹ ਅੱਜ ਵੀ ਕਿਤੇ ਨਾ ਕਿਤੇ ਕਾਇਮ ਹੈਗੀ, ਉਹਨੂੰ ਬਰਕਰਾਰ ਰੱਖਿਆ ਜਾਊਗਾ। ਅ, ਭਾਈ ਘਨ੍ਹੱਈਆ ਦੀ ਟੀਮ ਦੇ ਨਾਲ ਗੁਰਜੰਟ ਸਿੰਘ।
ਲਾਂਭਾ ਇਹ ਤੁਹਾਡੇ ਘਰ ਚਲੋ ਮੈਂ ਮੈਨੂੰ ਕਿਸੇ ਮੰਤਰੀ ਦਾ ਲਾਂਭਾ ਮੈਨੂੰ ਨਾ ਆਵੇ, ਹੁਣ ਮੈਂ ਆਪਦੇ ਹਲਕੇ 'ਚ ਕਰਦਾ। ਇਹ ਤਾਂ ਹੁਣ ਚਲੋ ਜੇ ਉਦੋਂ ਜੌੜਾ ਮਾਰੀ ਦੇ ਹਲਕੇ ਦਾ ਮਸਲਾ ਸੀ, ਹੁਣ ਮੈਨੂੰ ਉਹਦਾ ਲਾਂਭਾ ਨਹੀਂ, ਮੈਂ ਕਿਸੇ ਦੇ ਜ਼ੋਰ ਨਹੀਂ।
ਨਹੀਂ, ਉਹ ਤਾਂ ਚਲੋ ਉਹਨਾਂ ਨੇ ਉਹਨਾਂ ਨੇ ਤਾਂ ਲਾਉਣੀ।
ਅੱਛਾ ਠੀਕ ਹੈ ਜੀ। ਠੀਕ ਹੈ, ਵਧੀਆ। ਆਪਦੇ ਹਲਕੇ 'ਚ ਹੈ। ਹਾਲਾਂਕਿ ਇਵਨ ਛੋਟੇ ਬੰਦੇ ਕਹਿੰਦੇ ਸਾਨੂੰ ਪੜ੍ਹਨਾ ਵੀ ਨਹੀਂ ਆਉਂਦਾ ਜੀ। ਮੈਂ ਦੇਖਣਾ ਵੀ ਹੁਣ ਮੈਨੂੰ ਚੇਤਨ ਥੋੜੀ ਦੱਸੂ ਮੇਰੇ ਹਲਕੇ 'ਚ।
ਓਕੇ ਓਕੇ ਓਕੇ
ਜਦੋਂ ਗੁੰਡਾਗਰਦੀ ਤਾਂ ਕਰੀ ਹੈ ਨਾ।
ਓਕੇ, ਠੀਕ ਹੈ ਜੀ, ਪੂਰਾ ਵਧੀਆ।
ਕੋਈ ਨਾ ਜੀ, ਧੰਨਵਾਦ।
Good luck.
Okay.